ਮੈਂ ਤਾਂ ਉਰੇ ਆ ਕੇ ਇਹੀ ਬੋਲੀ ਪਾਉਂਦੀ, ਸੱਸ ਨੂੰ ਵੜੇਵੇਂ ਚਾਰ ਦੀ ਪਤਾ ਹੁੰਦਾ ਜੇ ਧਨੌਲੇ ਮੰਡੀ ਲੱਗਦੀ।
ਅੱਜ ਫਿਰ ਨਾਲੇ ਲੈ ਕੇ ਆਉਣੀ ਤੀ ਬੋਰੀ।
ਮਿੱਠਾ ਲਾਰਾ ਦੇ ਦਿੰਦੇ ਨੇ।
ਮੈਂ ਕਹਿੰਦੀ ਆ, ਇਹ ਕਿਹੜਾ ਅੱਜ ਦੇ ਨੇ, ਇਹ ਤਾਂ ਇੰਦਰਾ ਗਾਂਧੀ ਵੇਲੇ ਦੇ ਨੇ। ਮੈਂ ਵੀ ਕਮਿਊਨਿਸਟਾਂ ਦੀ ਧੀ ਹਾਂ।
ਹੋਰ ਹੋਰ।
ਮੇਰੇ ਪੇਕੇ ਕਮਿਊਨਿਸਟੀਏ ਨੇ।
ਫੇਰ?
ਹਾਂ, ਅਸੀਂ ਦਾਤੀ ਹਥੌੜੇ ਨੂੰ ਵੋਟ ਪਾਉਂਦੇ ਹੁੰਦੇ ਸੀ ਪਹਿਲਾਂ।
ਅੱਛਾ ਜੀ।
ਆ ਤਾਂ ਪੰਜੇ ਪੁੰਜੇ ਹੁਣ ਆ ਗਏ ਭੈਣ ਦੇ ਖਸਮ, ਇਹ ਪਤਾ ਨੀ ਹੁਣ ਕਿੱਥੋਂ ਆ ਵੜੇ, ਉਦੋਂ ਤਾਂ ਕੋਈ ਨਹੀਂ ਹੁੰਦੇ ਤੇ।
ਹਾਂ।
ਇੰਨੇ ਇੰਨੇ ਡਰਾਮੇ ਕੀਤੇ ਹੋਏ ਨੇ ਸਾਡੇ ਤਾਂ, ਸਟੇਜਾਂ ਤੇ ਸਟੇਜਾਂ ਲਾਈਆਂ ਹੋਈਆਂ ਨੇ।
ਹਾਂ। ਫੇਰ?
ਸੀਬੋ ਐਵੇਂ ਨੀ ਇੱਥੇ ਤੱਕ ਆਈ।
ਅੱਛਾ।
ਹਾਂ, ਐਨ ਪੱਕੀਆਂ ਗੋਲੀਆਂ ਖੇਡੀਆਂ ਹੋਈਆਂ ਨੇ, ਸਟੇਜਾਂ ਤੇ ਡਰਾਮੇ ਕੀਤੇ ਹੋਏ ਨੇ।
ਗੋਲੀਆਂ ਪੱਕੀਆਂ ਖੇਡ ਕੇ ਆਈ ਆ। ਆ ਚੱਕ ਫੇਰ ਦੇ।
ਹਾਂ, ਕਮਿਊਨਿਸਟਾਂ ਨਾਲ ਰਲ ਕੇ ਬੁਲਾਰੇ ਕੀਤੇ ਹੋਏ ਨੇ ਪੂਰੇ।
ਫੇਰ? ਲੈ।
ਗੱਲ ਕਰ, ਹੁਣ ਬਾਹਰ ਨਿਕਲਣਾ ਆਪਾਂ ਚਾਹੁੰਦੇ ਨਹੀਂ, ਅੰਦਰ ਹੀ ਠੀਕ ਹੈ।
ਹੂੰ, ਗੱਲ ਸਹੀ ਆ। ਫੇਰ ਉਦੋਂ ਵੀਡੀਓ ਨੀ ਤੀ ਹਨਾ ਬੇਬੇ?
ਉਦੋਂ ਤਾਂ ਕੁਝ ਵੀ ਨਹੀਂ ਸੀ ਸਾਡੇ ਵੇਲੇ ਤਾਂ।
ਜੇ ਉਦੋਂ ਹੁੰਦੀ, ਉਹ ਤਾਂ ਹੁਣ ਛਾਈ ਹੋਈ ਹੁੰਦੀ ਫੇਰ ਤੂੰ ਦੇਸ਼ ਦੁਨੀਆਂ ਤੇ।
12-12 ਵਜੇ ਤੱਕ ਇੰਦਰਾ ਗਾਂਧੀ ਨੂੰ ਪਿੱਟਦੇ ਤੇ ਅਸੀਂ।
ਸੋਨੀਆ ਗਾਂਧੀ ਦੇ ਬਰਾਬਰ ਬੈਠੀ ਹੁੰਦੀ ਫੇਰ ਪੋਨੀ ਕਰਕੇ।
ਉਹ ਤਾਂ ਹੁਣ ਕਹਿੰਦਾ ਜਿੱਥੇ ਰੱਬ ਰੱਖੇ ਉੱਥੇ ਰਹਿਣਾ ਪੈਂਦਾ।
ਇਹ ਤਾਂ ਗੱਲ ਸਹੀ ਆ।
ਹਾਂ।
ਗਰੀਬੀ ਅਮੀਰੀ ਆਪਦੇ ਘਰੇ ਕੱਟਣੀ।
ਜਿੱਥੇ ਕਰਮ ਲਿਖੇ ਹੋਏ ਹੁੰਦੇ ਨੇ, ਸੰਜੋਗ ਲਿਖੇ ਹੋਏ ਹੁੰਦੇ ਨੇ।
ਤੇ ਤਾਂ ਹੀ ਤਾਂ ਕਹਿੰਦੇ ਉੱਥੇ ਹੀ ਰੱਖਿਆ ਫਿਰ ਰੱਬ ਨੇ। ਤੈਨੂੰ ਕਹਿੰਦਾ ਇਹਦਾ ਵੀ ਕੰਮ ਕੋਈ ਨਹੀਂ ਛੱਡਿਆ।
ਹਾਂਜੀ।
ਜਿਹੜਾ ਜਿਹਾ ਕੁਛ ਹੁਣ ਕਰਮਾਂ 'ਚ ਤਾਂ ਭੁਗਤਣਾ ਪੈਂਦਾ ਹੈ।
ਹੂੰ। ਹੋਰ ਹੋਰ।
ਮਾੜਾ ਸਮਾਂ ਵੀ, ਚੰਗਾ ਸਮਾਂ ਵੀ, ਸਾਰਾ ਕੁਛ ਕੱਟਣਾ ਪੈਂਦਾ ਭਾਈ
ਇਹ ਤਾਂ ਹੈਗਾ ਹੀ ਆ। ਚਲੋ ਵਧੀਆ ਫੇਰ ਵੀ, ਦੋ ਨਾਲੋਂ ਚੰਗੇ, ਦੋ ਨਾਲੋਂ ਮੰਦੇ।
ਜ਼ਿੰਦਗੀ ਨਾਲ। ਹਾਂ, ਚਲੋ ਉਹਦਾ ਸਮਾਂ ਹੁਣ ਲੰਘਾਉਣੀ ਪਊ, ਮਹਿੰਗਾਈ ਨੇ ਲੰਘੀ ਜਾਂਦੇ।
ਕਿ ਨਹੀਂ?
12-12 ਵਜੇ ਤੱਕ ਬਣਾਉਂਦੇ ਤੇ 12-12 ਵਜੇ ਤੱਕ ਡਰਾਮਾ ਖੇਡਦੇ ਤੇ ਪੂਰੇ 12-12 ਵਜੇ ਪਿੰਡਾਂ 'ਚ, ਪਰ ਮੈਂ ਡਰਦੀ ਨਹੀਂ ਸੀ।
ਫੇਰ ਪਿੰਡਾਂ 'ਚ ਜਾਂਦੇ ਤੇ। ਅੱਛਾ। ਨਾ ਫਿਰ ਤੁਹਾਨੂੰ ਤੋਰ ਦਿੰਦੇ ਤੇ ਵੀ ਉਹ ਤਾਂ ਮਹਾ ਨਹੀਂ, ਉਸ ਟਾਈਮ ਤਾਂ ਕੁੜੀਆਂ ਨੂੰ ਬਾਹਰ ਨੀ ਨਿਕਲਣ ਦਿੰਦੇ ਤੇ।
ਹਾਂ, ਉਦੋਂ ਐਂ ਤਾਂ ਅਸੀਂ ਕਮਿਊਨਿਸਟੀਏ ਤੇ ਸਾਡਾ ਆਹ ਬਣੀ ਹੋਈ ਸੀ ਟੀਮ ਕਮੇਟੀ, ਅਸੀਂ ਜਾਂਦੇ ਤੇ ਸਾਡਾ ਪਰਿਵਾਰ ਜਾਂਦਾ ਸੀ ਆਪ।
ਅੱਛਾ। ਅੱਛਾ, ਠੀਕ। ਵੀ ਤੁਹਾਡਾ ਪਰਿਵਾਰ ਵਿੱਚ। ਠੀਕ ਆ।
ਹਾਂ, ਮੇਰੇ ਸਹੇਲੀਆਂ ਸਾਥਾਂ ਨਾਲ ਡਰਾਮਾ ਦੇਖਣ ਜਾਂਦੇ ਤੇ ਅਸੀਂ।
ਠੀਕ ਆ। ਅੱਛਾ।
ਹਾਂ, ਕਮਿਊਨਿਸਟਾਂ ਦਾ।
ਠੀਕ ਆ। ਤਾਂ ਹੀ ਉਹ ਆ ਮਹਾ, ਨਹੀਂ ਤਾਂ ਉਦੋਂ ਦਾ ਮਾਹੌਲ 'ਚ ਬਹੁਤ ਔਖਾ ਹੁੰਦਾ ਤੀ, ਕੁੜੀਆਂ ਤਾਂ ਉਹੀ ਨੀ ਜਾਣ।
ਬਥੇਰੀਆਂ 26 ਜਨਵਰੀ 'ਚ ਬਥੇਰੀਆਂ ਗਾਈਆਂ ਨੇ, ਪੰਜ ਪੰਜ ਉਹ ਲੈਂਦੀ ਰਹੀ ਆ ਮੈਂ ਭਾਗ, ਪੰਜ ਪੰਜ ਗੱਲਾਂ 'ਚ ਭਾਗ, ਪੰਜ ਪੰਜ ਚੀਜ਼ਾਂ 'ਚ।
ਹੂੰ। ਅੱਛਾ, ਪਾਰਟੀਸਪੇਟ ਕਰਦੇ ਤੇ ਹਰ ਇੱਕ ਚੀਜ਼ 'ਚ।
ਹਾਂ ਹਾਂ, ਪੂਰਾ ਖੇਡਾਂ ਖੂਡਾਂ ਡੱਬਲ ਡੁੱਬਲ ਮੇਰੇ ਸਭ ਵਜਾਏ ਹੋਏ ਨੇ।
ਠੀਕ। ਅੱਛਾ ਜੀ, ਡੱਬਲ ਕੀ ਹੁੰਦੇ ਨੇ?
ਉਹ ਆਈ ਵਜਾਉਂਦੇ ਹੁੰਦੇ ਨੇ ਜਿਹੜੇ ਜਵਾਕ ਹੁਣ ਕਹਿੰਦੇ ਨੇ ਅਸੀਂ ਉਹ ਕਰਦੇ ਯੋਗਾ।
ਅੱਛਾ, ਠੀਕ ਆ।
ਹਾਂ, ਟਿੱਪਰੀ ਡੰਡਿਆਂ ਨਾਲ ਮੇਰੀ ਖੇਡੀ ਹੋਈ ਐ ਇਸ ਲੋਟ।
ਫੇਰ?
ਸਭ ਕੰਮ ਕਰੇ ਹੋਏ ਨੇ ਮੇਰੇ।
ਜਿਹੜੀਆਂ ਉਹ ਖੇਡਾਂ ਦੀਆਂ ਉਦੋਂ, ਉਹ ਹੁਣ ਤਾਂ ਰਹੀਆਂ ਹੀ ਨਹੀਂ, ਪਤੀ ਹੀ ਨਹੀਂ।
ਹਾਂ, ਉਹ ਹੁਣ ਜਾਣਦੇ ਨਹੀਂ ਕੋਈ ਵੀ ਉਦੋਂ ਕੀ ਖੇਡਾਂ ਤੀਆਂ।
ਤਾਂ ਹੀ ਤਾਂ ਕਹਿੰਦੇ ਹੁਣ ਪਤੀ ਨੀ ਸਾਡੇ ਵਰਗਿਆਂ ਨੂੰ। ਕਿ ਨਹੀਂ?
ਹੂੰ
ਸਮੇਂ ਨੇ।
ਡਿਜੀਟਲ ਸਾਇੰਸ ਹੋ ਗਈ ਨਾ ਹੁਣ, ਉਹ ਭੁੱਲ ਗਏ ਆਪਾਂ।
ਹੂੰ।
ਹੂੰ।
ਜਿਹੜਾ ਯੁੱਗ ਦੀ ਉਹ ਵਧੀਆ ਦੀ, ਹੁਣ ਕਲਯੁੱਗ ਹੈ।
ਉਸ ਟਾਈਮ ਦਾ ਡੀਸੀ ਸਾਡੇ ਕੋਲੇ ਆਇਆ ਸੀ ਸਕੂਲ 'ਚ ਸਾਨੂੰ ਮਿਲਣ ਵਾਸਤੇ।
ਹਾਂ। ਫੇਰ?
ਘੱਗਰਾ ਪਾ ਕੇ ਮਿਲੀ ਸੀ ਮੈਂ ਉਸ ਟਾਈਮ ਦੇ ਡੀਸੀ ਨੂੰ, ਉਮਰ ਮੇਰੀ 15 ਸਾਲ ਦੀ ਸਾਰੀ।
ਲੈ, ਫੇਰ ਤਾਂ ਕਮਾਲ ਆ।
ਹਾਂ, ਦੇਖ ਲੈ ਫਿਰ।
ਅੱਠ ਪੜ੍ਹੀ ਹੋਈਆਂ ਬੇਬੇ?
ਉਹ ਸਮਾਂ
ਅੱਠ।
ਠੀਕ ਆ।
ਅੱਠ ਮੇਰੇ ਤਾਂ 14 ਵਰਗੀਆਂ ਨੇ।
ਸਮਾਂ ਵਧੀਆ ਸੀ।
ਹੂੰ, ਇਹ ਉਦੋਂ ਪੜ੍ਹਾਈ ਵੀ ਹੋਰ ਤਰ੍ਹਾਂ ਦੀ ਹੁੰਦੀ ਤੀ।
ਹੂੰ।
ਹੁਣ ਪੜ੍ਹਾਈਆਂ ਦਾ ਫ਼ਰਕ ਪੈ ਗਿਆ।
ਹੁਣ ਪੜ੍ਹਾਈਆਂ 'ਚ ਸੁਰਤੀਆਂ ਨਹੀਂ।
ਹਾਂਜੀ।
ਬਾਕੀ ਪੋਲੀਟੀਕਲ ਸਾਇੰਸ ਹੋ ਗਈ ਨਾ ਹੁਣ, ਜਿੱਦਣ ਦਾ ਮੋਬਾਇਲ ਆਇਆ ਇਹਨੇ ਜਮੀ ਸਿਰੇ ਕੰਮ ਲਾ।
ਹਾਂ। ਇੱਕ ਪੜ੍ਹਾਈਆਂ ਕਰੂਗਾ ਕੀ? ਕਿ ਸਾਡੇ ਵੇਲੇ ਤਾਂ ਪੰਜ ਕਿਤਾਬਾਂ ਹੁੰਦੀਆਂ ਸੀ, ਪੰਜ ਪੜ੍ਹ ਲੈਂਦੇ।
ਹੂੰ।
ਆ ਜਿਹੜੇ ਹੁਣ ਦੀਆਂ ਕਿਤਾਬਾਂ ਨੇ, ਇਹ ਤਾਂ ਉਹਦੇ ਲਈ ਦੋ ਦੋ ਬੈਗ ਮਣ ਮਣ ਪੱਕੇ ਦੇ ਕਰੇ ਪਏ ਨੇ।
ਹੁਣ ਤਾਂ
ਇਹ ਜਵਾਕ ਇੱਕ ਪੜ੍ਹਦੇ ਨੇ ਵਿਚਾਰੇ, ਦੂਜੀ ਕਿਤਾਬ ਭੁੱਲ ਜਾਂਦੇ ਨੇ।
ਹੋਰ ਹੋਰ।
ਹਾਂ, ਸੁਰਤੀਆਂ ਕਿੱਥੋਂ ਲੱਗਣਗੀਆਂ ਇਹਨਾਂ ਦੀ ਪੜ੍ਹਾਈਆਂ 'ਚ?
ਹਾਂਜੀ, ਇਹ ਤਾਂ ਹੈਗਾ। ਹੋਰ ਹੋਰ।
ਜੇ ਇੱਕ ਨੂੰ ਲਾਉਂਦੇ ਤਾਂ ਦੂਜੀ 'ਚ ਭੁੱਲ ਜਾਂਦੇ ਨੇ।
ਹੋਰ ਹੋਰ, ਇਹ ਤਾਂ ਹੈਗਾ ਹੀ।
ਡਿਜੀਟਲ ਹੋ ਗਿਆ ਨਾ, ਡਿਜੀਟਲ ਸਾਇੰਸ ਹੋ ਗਈ।
ਹੂੰ।
ਪਹਿਲਾਂ ਵਾਲੇ ਕੰਮ ਹੱਥੀਂ ਕੰਮ ਹੁੰਦੇ ਤੇ ਹੁਣ ਕਿਹੜਾ ਕੰਮ ਕਰਕੇ ਰਾਜੀ ਨਹੀਂ ਹੁੰਦਾ। ਹੁਣ ਤਾਂ ਟਰੈਕਟਰ ਤੇ ਵਾਹੀ ਨਹੀਂ ਕਰਦੇ ਹੈਂ।
ਹੂੰ।
ਉਹੀ ਨੇ ਜ਼ਮੀਨਾਂ 'ਚ ਜ਼ਹਿਰਾਂ ਸੁੱਟਣ ਲੱਗ ਗਏ ਆਪਾਂ, ਉਹੀ ਜਿਹੀਆਂ ਖੁਰਾਕਾਂ ਖਾਣ ਲੱਗ ਗਏ, ਉਹੀ ਜਿਹੀਆਂ ਉਮਰਾਂ ਰਹਿ ਗਈਆਂ। ਉਮਰਾਂ ਵੀ ਫਿਰ ਘਟਣਗੀਆਂ ਬਾਈ, ਉਹੀ ਜਿਹੀਆਂ ਜ਼ਹਿਰਾਂ ਖਾਈ ਜਾਂਦੇ ਹਾਂ,
ਉਹੀ ਜਿਹੀਆਂ ਜ਼ਹਿਰਾਂ ਉਗਣ ਲੱਗ ਗਏ। ਜ਼ਹਿਰਾਂ ਵਾਲੀਆਂ ਦਵਾਈਆਂ ਖਾ ਕੇ ਖੁਰਾਕਾਂ।
ਖਾਈ ਜਾਂਦੇ। ਹੋਰ ਪਹਿਲਾਂ ਵਾਲਾ ਸਮਾਂ ਕਿੱਥੇ ਹੈ?
ਜ਼ਹਿਰਾਂ ਹੀ ਮਨ ਚ ਭਰ ਗਈਆਂ।
ਸਾਡੇ ਵੇਲੇ ਤਾਂ ਇੰਦਰਾ ਗਾਂਧੀ ਦਾ ਰਾਜ ਸੀ ਉਦੋਂ।
ਅੱਛਾ ਜੀ।
84 'ਚ ਮਾਰੀ ਇੰਦਰਾ ਗਾਂਧੀ, 84 'ਚ ਮੇਰਾ ਵਿਆਹ ਹੋਇਆ।
ਅੱਛਾ, ਠੀਕ ਆ।
ਹਾਂ।
ਹਾਂ, 84 ਦੇ ਦੰਗੇ ਹੋਏ ਤੇ।
ਹਾਂ, 84 'ਚ ਮਾਰੀ ਆ ਉਹ।
ਠੀਕ ਆ।
ਇਹ ਤਾਂ ਹੁਣੀ ਸਾਰੀ 5-10 ਦਾ 5-10 ਕੁ ਸਾਲ ਦੀ ਗੱਲ ਹੈ, ਹੁਣੀ ਧਰਤੀ ਦਾ ਪਿਆਰ ਹੋਇਆ।
ਹੂੰ।
ਪਹਿਲਾਂ ਧਰਤੀ ਦਾ ਪਿਆਰ ਹੀ ਨਹੀਂ ਸੀ ਇੰਨਾ। ਪਹਿਲਾਂ ਤਾਂ ਬੰਦਿਆਂ ਦਾ ਪਿਆਰ ਸੀ, ਠੀਕ ਹੈ।
ਲੈ ਹੁਣ ਇਹਨੂੰ ਬੰਦ ਕਰਕੇ
ਹੂੰ।
ਪੂੰਜੀ ਕਿਸੇ ਦੇ ਕੋਈ ਘੱਟ ਵੱਧ ਦਾਣੇ ਹੁੰਦੇ, ਉਹਦੇ ਨਾਲ ਲੱਗ ਲਗਾ ਕੇ ਕਢਾਉਂਦੇ ਹੁੰਦੇ,
ਮੈਨੂੰ ਦਿਖਾ।
ਹਾਂ।
ਸਾਂਝ ਹੁੰਦੀ। ਹੁਣ ਤਾਂ ਸਾਂਝ ਵੀ ਖਤਮ ਹੋ ਗਈ, ਕਾਹਦੀ ਪੜ੍ਹਾਈ ਹੋ ਗਈ ਇਹ?
ਇਹ ਤਾਂ ਗੱਲ ਸਹੀ ਆ, ਆਪਸੀ ਭਾਈਚਾਰਾ ਖ਼ਤਮ ਹੋ ਗਿਆ।
ਹਾਂ, ਖਤਮ ਹੋ ਗਿਆ ਜਿਹੜਾ ਪੁਰਾਣਾ ਸੀ।
ਕਿਸੇ ਨੂੰ ਕਿਸੇ ਦਾ ਪਿਆਰ ਨਹੀਂ ਰਿਹਾ, ਸਭ ਨੂੰ ਪੈਸਾ ਮੁੱਖ ਹੈ।
ਹਾਂ ਨਾ, ਪੈਸਾ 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 ਰਹਿ ਗਿਆ।
ਹੂੰ।
ਪੈਸੇ ਨਾਲ ਨਾਲ ਜਾਣਾ ਆਪਾਂ ਨੂੰ ਪਤਾ, ਨਾਲੇ ਗਿਆਨ ਇੰਨਾ, ਫੇਰ ਵੀ ਉਹਦੀ ਦੌੜ 'ਚ ਭੱਜੇ ਫਿਰੀ ਜਾਂਦੇ ਸਾਰਾ।
ਹੋਰ ਹੋਰ। ਬੇਬੇ, ਸੱਚ ਇੱਕ ਗੱਲ ਦੱਸ ਮੈਨੂੰ, ਆਹਾ ਤੂੰ ਵਿਆਹ ਨੂੰ ਕਾਹਦੇ ਵਿੱਚ ਆਈ ਤੀ ਉਦੋਂ ਗੱਡੀਆਂ ਹੈਗੀਆਂ ਤੀਆਂ?
ਨਹੀਂ, ਆ ਹੁੰਦੀ ਹੈ ਜਿਹੜੀ ਬਹੁਤ ਪੁਰਾਣੀ ਕਾਰ।
ਮੈਟਾਟੋਰ ਜੀ।
ਮਾਸਟਰ ਮਾਸਟਰ ਮਾਸਟਰ
ਹਾਂ, ਟੁੱਟੀ ਜੀ ਕਾਰ ਤੇ ਉਹਦੇ ਚਾਰ
ਮਾਸਟਰ।
ਮਾਸਟਰ
ਕਰੀਬਨ ਲਾਏ ਹੋਏ ਤੇ।
ਆ ਜਿਹੜੇ ਮੰਤਰੀਆਂ ਵਾਲੀ ਹੁੰਦੀ ਆ।
ਹਾਂ, ਮਾਸਟਰ ਗੱਡੀਆਂ ਦੀਆਂ ਉਦੋਂ ਤਾਂ।
ਹਾਂ, ਕਾਰ ਉਹਦੇ 'ਚ ਆਈ ਤੀ।
ਠੀਕ ਆ। ਮੈਂ ਕਿਤੇ ਤੂੰ ਵੀ ਟਾਂਗੇ ਤੁੰਗੇ ਚ ਆਈ ਹੋਈ ਆ।
ਹੂੰ। ਨਾ ਨਾ।
ਉਦੋਂ ਤਾਂ ਜੇ ਸਾਈਕਲ ਵੀ ਦਾਜ ਜੀ ਦੇ ਦਾਂਦੇ, ਚਲੋ ਮੈਂ ਛੋਟਾ ਜਿਹਾ ਸੀ, ਮੈਨੂੰ ਕੁਛ ਗਿਆਨ ਹੈ, ਉਦੋਂ ਸਾਈਕਲ ਨਾਲੇ ਬੱਲੇ ਬੱਲੇ ਹੁੰਦੀ ਸੀ ਵੀ ਫਲਾਣੇ ਮੁੰਡੇ ਨੂੰ ਸਾਈਕਲ ਆ।
ਹੂੰ। ਮੇਰੇ ਭਾਈ ਨੂੰ ਸਾਈਕਲ ਦਿੱਤਾ ਸੀ।
ਹਾਂ।
ਹਾਂ,
ਅੱਛਾ ਜੀ।
ਸੁਣ ਗਈ? ਉਦੋਂ ਮੇਰੀ ਭਰਜਾਈ ਸੱਤ ਭਾਈਆਂ ਦੀ ਭੈਣ ਸੀ।
ਹਾਂ।
ਉਹਨਾਂ ਨੇ ਉਦੋਂ ਐ ਹੁੱਬ ਕੇ, ਜਿਵੇਂ ਹੁਣ ਬੋਲਟ ਮੋਟਰਸਾਈਕਲ ਦਿੰਦੇ ਨੇ, ਉਹਨਾਂ ਨੇ ਹੁੱਬ ਕੇ ਉਦੋਂ ਸਾਈਕਲ ਦਿੱਤਾ ਤੇ ਵੀ ਅਸੀਂ ਸਾਈਕਲ ਦਿੱਤਾ ਹੈ।
ਅੱਛਾ। ਹਾਂ। ਹਾਂ, ਵੀ ਕੁੜੀ ਨੂੰ ਸਾਈਕਲ ਦਿੱਤਾ।
ਬੱਸ 'ਚ ਗਈ ਸੀ ਬਰਾਤ।
ਹਾਂ। ਅੱਛਾ, ਠੀਕ ਆ।
ਹਾਂ, ਦੇਖ ਲੈ, ਆਲੂ ਵਾਲੀਆ ਬੱਸ ਅਜੇ ਵੀ ਚੱਲਦੀ ਹੈ, ਉਹਦੇ 'ਚ ਬਰਾਤ ਗਈ ਸੀ ਮੇਰੇ ਭਾਈ ਦੀ।
ਅੱਛਾ।
ਇਹ ਤਾਂ ਹੁਣ 98 98 99 99 ਦੇ ਬਾਅਦ ਚ
ਸੋਡੀ ਕੱਲੀ ਇੱਕ ਗੱਡੀ ਕਿ ਤੁਹਾਡੀ ਵੀ ਬੱਸ ਤੀ?
ਹੈ
ਬੱਸ ਹੋਣੀ ਨਾਲ।
ਨਾ, ਬੱਸ 'ਚ ਹੀ ਲਿਆਂਦੀ ਸੀ ਵਿਆਹ ਕੇ।
ਹਾਂ। ਅੱਛਾ, ਉਹ ਬੱਸ 'ਚ ਲਿਆਂਦੀ ਤੀ। ਹਾਂ, ਪਹਿਲਾਂ ਤਾਂ ਕਹਿੰਦੇ ਬੱਸ 'ਚ ਦੋੜਾ ਜਿਹਾ ਤਾਣ ਲੈਂਦੇ ਹੁੰਦੇ ਤੇ ਬਹੂ ਨੂੰ ਬਿਠਾਉਂਦੇ ਤੇ ਸਾਈਡ ਤੇ, ਹਨਾ।
ਹਾਂ, ਬੱਸ 'ਚ ਵਿਆਹ ਕੇ ਲਿਆਂਦੀ ਸੀ। ਹੂੰ। ਇੱਕ ਪਾਸੇ ਉਹਦੀ।
ਸਾਡੇ ਵੀ ਐਂ ਤੀ, ਸਾਡੇ ਆਪਣੇ ਬਾਪੂ ਦੀ ਬੱਸ ਤੀ, ਹਨਾ ਵੀਰੇ। ਜਦੋਂ ਬੇਬੇ ਦਾ ਵਿਆਹ ਹੋਇਆ, ਬੇਬੇ ਦੱਸਦੀ ਹੁੰਦੀ ਆ, ਬੱਸ 'ਚ ਆਈ ਤੀ ਕਹਿੰਦੀ, ਸਾਈਡ ਤੇ ਕਨੈਕਟਰ ਜਾਂ ਦੋੜਾ ਜਿਹਾ ਤਾਣ
ਹਾਂ।
ਉਦੋਂ ਆਈ ਹੁੰਦੇ ਤੇ।
ਕੇ ਕਹਿੰਦੀ ਉੱਥੇ ਬਿਠਾ ਕੇ ਲਿਆਂਦੀ ਤੀ
ਹੂੰ।
ਉਦੋਂ ਸਮਾਂ ਇਹ
ਮੈਂ।
ਚਾਦਰਾ ਤਾਣ ਦਿੰਦੇ ਤੇ।
ਸਾਰਾ ਸਮਾਂ 2002 ਤੋਂ ਬਾਅਦ ਚ ਬਦਲਿਆ।
ਹਾਂ।
ਉਦੋਂ ਪਹਿਲਾਂ ਤਾਂ
ਹੂੰ, ਪਹਿਲਾਂ ਨਹੀਂ ਸੀ।
ਹੂੰ।
ਸਮਾਂ ਹੀ ਦੂਜਾ ਸੀ। ਇਹ ਪੋਲੀਟਿਕਸ ਹੋ ਗਈ, ਜ਼ਮੀਨਾਂ ਦੇ ਰੇਟ ਵੱਧ ਗਏ, ਆਮਦਨ ਹੋਣ ਲੱਗ ਗਈ, ਦਾਣੇ ਡਿੱਬੇ ਚੱਕੇ ਗਏ। ਪਹਿਲਾਂ ਡਿੱਬਿਆਂ ਦੀ ਖੇਤੀ ਦੀ ਬਗਾਹ ਨਰਮੇ ਦੀ ਕੰਮ ਕਰਦੇ ਤੇ ਲੋਕ ਕਰੜੇ ਰਹਿੰਦੇ ਤੇ ਬਿਮਾਰੀਆਂ ਤੋਂ ਰਹਿਤ ਰਹਿੰਦੇ ਤੇ ਹੁਣ ਤਾਂ ਲੋਕ ਕੰਮ ਨਹੀਂ ਕਰਦੇ, ਡਿਜੀਟਲ ਬਣ ਗਏ, ਕੰਪਿਊਟਰ ਤੇ ਬੈਠ ਕੇ LCD ਲਾ ਲਈ, ਮੋਬਾਈਲ ਤੇ ਹੋ ਗਏ, ਉਹੋ ਜਿਹੀਆਂ ਬਿਮਾਰੀਆਂ ਹੋ ਗਈਆਂ ਲੋਕਾਂ ਨੂੰ।
ਹੂੰ। ਹੋਰ ਹੋਰ। ਫੇਰ ਤੁਸੀਂ ਦੋਨੇ ਇਕੱਠੀ ਆਈਆਂ ਤੀਆਂ ਵਿਆਹ ਕੇ ਸਕੀਆਂ?
ਨਾ, ਮੇਰੀ ਭੈਣ 8 ਸਾਲ ਪਹਿਲਾਂ।
ਅੱਛਾ, ਫੇਰ ਉਦੋਂ ਤੁਹਾਡੇ ਨੰਦ ਦੇ ਤੇ ਉਹਨਾਂ ਨਾਲ।
ਹਾਂ। ਨਾ, ਮੈਂ ਤਾਂ ਮਗਰੋਂ।
ਅੱਛਾ, ਮਗਰੋਂ ਹੀ ਵਿਆਹ ਕਰਿਆ ਤੁਹਾਡਾ।
ਮਗਰੋਂ ਵਿਆਹ ਕਰਿਆ ਤੀ ਮੇਰਾ।
ਤੁਹਾਡੀ ਭੈਣ ਲਿਆਈ ਤੁਹਾਡਾ ਰਿਸ਼ਤਾ।
ਹਾਂ, ਮੇਰਾ ਰਿਸ਼ਤਾ ਉਹ ਲਈ ਤੀ।
ਠੀਕ ਆ, ਪਹਿਲਾਂ ਇੱਕੇ ਬਾਬਾ ਵਿਆਹਿਆ ਤੀ।
ਪਹਿਲਾਂ ਇੱਕੇ ਦੀ ਵੱਡਾ ਸਰੂਪ ਵਿਆਹਿਆ ਤੀ।
ਠੀਕ ਆ, ਫੇਰ ਦੂਜਾ ਬਾਬਾ।
ਫੇਰ ਦੂਜਾ।
ਨਣਦ ਹੋਣੀ ਤੁਹਾਡੇ?
ਨਾ, ਮੇਰੇ ਤਿੰਨ ਤੀਆਂ।
ਤਿੰਨ ਨਣਦਾਂ ਨੇ।
ਹੂੰ।
ਠੀਕ ਆ।
ਨਾਲੇ ਪਹਿਲਾਂ ਜਿਹੜਾ ਪਹਿਲਾਂ ਰਿਵਾਜ ਸੀ ਨਾ ਜੀ,
ਪੰਜ ਭੈਣ ਭਾਈ ਨੇ ਬਾਬੇ।
ਇਹ ਪੰਜ ਕਿਉਂ ਨੇ? ਪੰਜ ਤਾਂ ਤੇਰੇ ਬਾਪੂ ਹੋਰੀ ਨੇ।
ਹੈਂ?
ਹੋਰ ਪੰਜ ਭਾਈ ਇੱਕ ਬਾਪੂ, ਤੇਰਾ ਰਿਸ਼ਤੇਦਾਰੀ ਭਾਰੀ।
ਬੂ।
ਹੋਰ
ਮੈਨੂੰ ਤਾਂ ਨੀ ਕਿਤੇ ਬਾਬੇ ਹੋਰੀ ਦੋਏ ਭਾਈ ਨੇ।
ਪੰਜ ਭਾਈ ਨੇ।
ਫਿਰ ਦੂਸਰੇ ਕਿੱਥੇ ਨੇ?
ਨਾ, ਦੂਸਰੇ ਕੇ ਕੈਨੇਡਾ ਬਾਗੇ ਤੀ ਫਿਰਦੇ ਨੇ, ਕੱਖ ਵੜਦੇ ਖੇਤਾਂ 'ਚ।
ਪਹਿਲਾਂ ਤਾਂ ਕੰਮ
ਕਮਾਲ ਹੋ ਗਈ, ਤਾਂ ਸਰਪ੍ਰਾਈਜ਼ ਦੇਤਾ ਮੈਨੂੰ।
ਹੋਰ ਹੁਣ
ਉਹ ਇਸ ਤਰ੍ਹਾਂ ਦੀ ਨਾ ਪਹਿਲਾਂ ਗੱਲ, ਪਹਿਲਾਂ ਦੇਖਦੇ ਤੇ ਕੰਮ ਨੂੰ ਲੋਕ, ਕੰਮ ਨੂੰ ਪੁੱਛਦੇ ਤੇ ਲੋਕ,
ਲੰਬਰਦਾਰ ਨੂੰ ਪੁੱਛੀ ਤੇਰੇ ਪਾਪੇ ਨੂੰ।
ਪੁੱਛੂਗੀ।
ਵੀ ਕਾਏ ਭਾਈ ਨੇ, ਤੈਨੂੰ ਦੱਸੂ ਫਿਰ।
ਕੰਮ ਦੀ ਡਿਮਾਂਡ ਸੀ ਪਹਿਲਾਂ ਵੀ ਮੁੰਡਾ ਕੰਮ ਕਰਦਾ, ਚਾਹੇ ਜ਼ਮੀਨ ਥੋੜ੍ਹੀ ਆਉਂਦੀ ਚਾਹੇ ਬਹੁਤੀ ਆਉਂਦੀ,
ਹਾਂ।
ਹੂੰ।
ਹੂੰ।
ਪਹਿਲਾਂ ਕੰਮ ਨਾਲ ਰਿਸ਼ਤਾ ਹੋ ਜਾਂਦਾ ਸੀ।
ਕੰਮ ਇਹ ਬਾਹਲਾ ਕਰਦੇ, ਇਹਨਾਂ ਨੂੰ ਕੋਈ ਬੈਲ ਨਹੀਂ।
ਹੁਣ ਤਾਂ ਅਗਲਾ ਸਾਰਾ ਕੁਛ ਕਰਦਾ।
ਠੀਕ ਆ, ਬੈਲ ਤਾਂ ਵਿਚਾਰਿਆਂ ਨੂੰ ਹੁਣ ਵੀ ਨੀ ਹੈਗਾ।
ਹੁਣ ਵੀ ਨਹੀਂ ਬੈਲ। ਹਾਂ, ਹੁਣ ਵੀ ਨਹੀਂ ਤੇਰੇ ਬਾਪੂ ਨੂੰ ਕੋਈ ਬੈਲ ਨਹੀਂ।
ਠੀਕ ਆ, ਚੱਲ ਵਧੀਆ
ਹਾਂ।
ਪਹਿਲਾਂ ਇਹ ਨਹੀਂ ਦੇਖਦੇ ਤੇ ਵੀ ਸਾਡੀ ਕੁੜੀ ਨੂੰ ਜ਼ਮੀਨ ਚਾਹੀਦੀ ਹੈ, ਆਹ
ਜੀ।
ਨਾ, ਕੰਮ ਕਰਦਾ।
ਕੁਛ ਦੇਖਣਾ, ਇਹ ਚੀਜ਼ਾਂ ਨਹੀਂ ਹੈਗੀਆਂ, ਕੰਮ ਕਰਦਾ ਹੈਗਾ ਮੁੰਡਾ ਬਸ ਉੱਥੇ ਹੀ ਰਿਸ਼ਤਾ ਕਰ ਦਿੰਦੇ। ਇਹ ਤਾਂ ਹੁਣੀ 5-10 ਸਾਲਾਂ ਤੋਂ ਕੋਹੜ ਚੱਲਿਆ,
ਹਾਂ।
ਇਹ ਤਾਂ ਇਹ ਕਿਹੜਾ ਪੜ੍ਹ, ਤੇਰੇ ਬਾਪੂ ਕਿਹੜਾ ਪੜ੍ਹਿਆ ਹੋਇਆ ਸੀ? ਇਹਨੂੰ ਤਾਂ ਲੱਤੋਂ ਕੁੱਕੜ ਨਹੀਂ ਆਉਂਦਾ।
ਫਿਰ ਤੇਰਾ ਕਿਵੇਂ ਦੇਤਾ ਉਹਨਾਂ ਨੇ ਵੀ ਚੱਲ ਸਾਡੀ ਨਹੀਂ ਆਏ ਤਾਂ ਪਤੀ ਹੁੰਦਾ ਵੀ ਹੁਣ ਇਹਨਾਂ ਨਾਲ ਤਾਂ ਵਰਤਦੀ ਤੇ ਦੇਖ, ਜਦੋਂ ਪਹਿਲਾਂ ਵੱਡੀ ਭੈਣ ਵਿਆਹ ਤੀ ਆਉਣਾ ਜਾਣਾ ਹੋ ਜਾਂਦਾ ਹਨਾ, ਫੇਰ ਤੇਰਾ ਪਤਾ ਤੀ ਉਹਨਾਂ ਨੂੰ ਵੀ ਤੂੰ ਐਨੀ ਇੰਟੈਲੀਜੈਂਟ ਕੁੜੀ ਆ, ਫਿਰ ਬਾਬਾ ਜਮੀ ਅਨਪੜ੍ਹ ਕੋਰਾ ਕਾਗਜ਼।
ਹਾਂ, ਉਹ ਫਿਰ ਤੈਨੂੰ ਪਤਾ ਹੀ ਹੈ, ਜਦੋਂ ਕਹਿੰਦਾ ਸੰਜੋਗ ਹੁੰਦੇ ਨੇ ਨਾ,
ਸਮਾਂ ਹੁੰਦਾ ਨਾ ਸਮਾਂ।
ਹੂੰ।
ਇਹ ਸਮਾਂ ਹੁੰਦਾ ਕੋਈ।
ਬਾਕੀ ਪਰਿਵਾਰ ਦਿਲ ਨੂੰ ਲੱਗ ਗਿਆ ਹੋਣਾ।
ਬਾਕੀ ਤੈਨੂੰ ਪਤਾ ਹੀ ਹੈ, ਜਿਵੇਂ ਹੁਣ ਤਾਂ ਚੱਲ ਅੱਜ ਦਾ ਜ਼ਮਾਨਾ ਹੀ ਇਹੋ ਜਿਹਾ, ਕਿਸੇ ਦੇ ਸਾਰੇ ਨਹੀਂ ਆਪਾਂ ਜਵਾਕਾਂ ਨੂੰ ਦੋਸ਼ ਨਹੀਂ ਦੇ ਸਕਦੇ।
ਹੂੰ।
ਹੁਣ ਤਾਂ ਕੁੜੀਆਂ ਕਹਿ ਦਿੰਦੀਆਂ ਨੇ ਮੇਰੇ ਪਸੰਦ ਹੈ ਜਾਂ ਮੇਰੇ ਪਸੰਦ ਨਹੀਂ।
ਹਾਂ ਹਾਂ ਹਾਂ।
ਪਹਿਲਾਂ ਅਗਲੀਆਂ ਡਰਦੀਆਂ ਹੁੰਦੀਆਂ, ਬੋਲਦੀਆਂ ਨਹੀਂ ਤੀਆਂ, ਭਾਵੇਂ ਗੱਡੇ ਨਾਲ ਕੱਟਾ ਬੰਨ ਦਿੰਦੇ,
ਹੂੰ।
ਪਰ ਬਾਪ ਨੇ ਕਿਹੜਾ ਵੀ
ਹਾਂ
ਭਾਵੇਂ ਕੋਈ ਨਹੀਂ ਸੀ, ਉੱਠਦੇ ਗਾ ਟੱਲੀ ਬੰਨ ਦਿੰਦੇ, ਕੋਈ ਨਹੀਂ ਬੋਲਦਾ ਸੀ।
ਇਹੋ ਜਿਹਾ ਰਿਸ਼ਤਾ ਦੇ ਦਿੱਤਾ।
ਹਾਂ, ਇਹ ਤਾਂ ਹੈ।
ਚਾਹੇ 10 ਸਾਲ ਵੱਡਾ ਸੀ, ਚਾਹੇ 15 ਸਾਲ ਵੱਡਾ ਸੀ, ਕੁੜੀ ਚੁੱਪ ਕਰਕੇ ਵਗ ਜਾਂਦੀ ਸੀ, ਕੋਈ ਕਹਿੰਦੀ ਨਹੀਂ ਸੀ।
ਹਾਂ। ਫਿਰ ਤੇਰਾ ਵੀ ਘੋਗੂ ਜਿਹਾ ਬਣਾ ਕੇ ਤੋਰਿਆ ਹੋਣਾ। ਹੋਰ ਲਵੇਟ
ਹੁਣ ਤਾਂ ਜਿਵੇਂ ਮਰਜ਼ੀ ਕਰੀ
ਸਾਡੇ ਵਿਆਹ ਵੇਲੇ, ਪਹਿਲਾਂ ਸਾਡੇ ਵਿਆਹ ਵੇਲੇ ਲਾਵਾਂ ਨਹੀਂ ਹੁੰਦੀਆਂ ਤੀਆਂ, ਸਮਝ ਲੈ ਵੀ ਲਾਵਾਂ ਕਰਦੇ ਨਹੀਂ ਤੇ ਐਂ ਤੋਰ ਦਿੰਦੇ ਤੇ।
ਕੇ ਜੇ ਤੋਰਦੇ ਤੇ। ਅੱਛਾ ਜੀ। ਹਾਂ, ਫੇਰੇ ਵੀ ਨੀ ਹੁੰਦੇ ਤੇ।
ਨਾ, ਸਾਡੇ ਵੇਲੇ ਕੁਛ ਨਹੀਂ ਹੁੰਦਾ ਸੀ।
ਕਮਾਲ ਹੋ ਗਈ।
ਐਂ ਤੋਰ ਦਿੰਦੇ ਫਿਰ ਜਦੋਂ ਆਉਂਦੇ ਰੋਟੀ ਟੁੱਕ ਖਾ ਕੇ ਐਂ ਭੇਜ ਦਿੰਦੇ।
ਅੱਛਾ।
ਮੇਰੀਆਂ ਲਾਵਾਂ ਜ਼ਰੂਰ ਕਰੀਆਂ ਤੀਆਂ।
ਅੱਛਾ, ਠੀਕ ਆ।
ਹਾਂ,
ਫਿਰ ਤੈਨੂੰ ਤਾਂ ਚੰਗੀ ਤਰ੍ਹਾਂ ਹੀ ਬੰਨਿਆ ਤੀ ਵੀ ਕਿਤੇ ਮੁੜ ਨਾ ਆਵੇ ਹੈਂ।
ਮੇਰਾ ਸ਼ਹਿਰ ਦੀ ਨਾ ਫਿਰ ਸ਼ਹਿਰ 'ਚ ਤੈਨੂੰ ਪਤਾ ਹੀ ਹੈ ਜਿੰਨੇ ਜਿੰਨੇ ਸਹੂਲਤਾਂ ਹੁੰਦੀਆਂ ਨੇ ਸ਼ਹਿਰਾਂ 'ਚ ਹੁੰਦੀਆਂ ਹੁੰਦੀਆਂ ਨੇ।
ਹਾਂ, ਉਹ ਤਾਂ ਗੱਲ ਸਹੀ ਆ।
ਇੱਕ ਧਨੌਲਾ ਸ਼ਹਿਰ ਬਹੁਤ ਵੱਡਾ ਹੈ।
ਹਾਂ।
ਹਾਂ, 12-13 ਦਾ ਮੰਡੀਆਂ ਲੱਗਦੀਆਂ ਨੇ, 16 ਮੰਡੀਆਂ ਲੱਗਦੀਆਂ ਹੋਣਗੀਆਂ ਸਾਲ 'ਚ ਉੱਥੇ।
ਹੂੰ। ਅੱਛਾ।
ਹਾਂ।
ਠੀਕ ਆ। ਚੱਲ ਫੇਰ ਤਾਂ ਵਧੀਆ।
ਬਾਕੀ ਪਹਿਲਾ ਸਮਾਂ ਸੀ ਜਿਹੜਾ ਬਹੁਤ ਵਧੀਆ ਸਮਾਂ ਸੀ, ਪਿਆਰ ਵਾਲਾ ਸਮਾਂ ਸੀ, ਇੰਨਾ ਸਰੀਕਾ ਨਹੀਂ ਸੀ, ਕੰਮ
ਹਾਂ।
ਮੈਂ ਤਾਂ ਉਰੇ ਆ ਕੇ ਜਦੋਂ ਮੈਂ ਆਈ ਹਾਂ, ਮੈਂ ਬੋਲੀਆਂ ਵਾਲੀਆਂ ਪਾਇਆ ਕਰਦੀ।
ਕਰਦੇ ਤੇ ਸਾਰੇ।
ਅੱਛਾ।
ਮੈਂ ਤਾਂ ਉਰੇ ਆ ਕੇ ਇਹੀ ਬੋਲੀ ਪਾਉਂਦੀ, ਸੱਸ ਨੂੰ ਬੜੇ ਵਿਚਾਰ ਦੀ ਪਤਾ ਹੁੰਦਾ ਜੇ ਧਨੌਲੇ ਮੰਡੀ ਲੱਗਦੀ।
ਅੱਛਾ, ਫੇਰ ਨਾਲੇ ਲੈ ਕੇ ਆਉਣੀ ਤੀ ਬੋਰੀ, ਪਾ ਦਿਆ ਕਰਦੀ ਵਿਚਾਰੀ ਨੂੰ ਖੁਰਲੀ ਚ।
ਪਹਿਲਾ ਸਮਾਂ ਬਹੁਤ ਫਰਕ ਸੀ।
ਹੂੰ।
ਹੁਣ ਤਾਂ ਕਲਯੁੱਗ ਦਾ ਸਮਾਂ ਆ ਗਿਆ, ਦੂਏ ਨੂੰ ਦੂਆ ਦੇਖ ਕੇ ਰਾਜੀ ਨਹੀਂ, ਮਤਲਬੀ ਲੋਕ ਹੋ ਗਏ, ਬਸ ਮਤਲਬ ਕੱਢਿਆ, ਤੂੰ ਕੌਣ ਮੈਂ ਕੌਣ, ਇਹੋ ਜਿਹੀ ਦੁਨੀਆ ਹੋ ਗਈ ਹੁਣ, ਧੋਖੇਬਾਜ਼ਾਂ ਦੀ ਦੁਨੀਆ ਅੱਜ ਕੱਲ੍ਹ ਹੈ ਨਹੀਂ।
ਹਾਂ। ਹੂੰ।
ਉਹ ਪਹਿਲਾਂ ਵਾਲਾ ਵਿਸ਼ਵਾਸ ਖਤਮ ਹੋ ਗਿਆ ਬਾਈ, ਆਉਣ ਵਾਲੇ ਸਮੇਂ 'ਚ ਜਮ੍ਹਾਂ ਹੀ ਖਤਮ ਹੋ ਗਿਆ।
ਹੋਰ ਹੋਰ, ਇਹ ਤਾਂ ਹੈਗਾ, ਕਲਯੁੱਗ ਆ ਰਿਹਾ।
ਹੈਂ, ਹੁਣ ਕਿਸੇ 'ਤੇ ਕੋਈ ਪੰਜ ਪੈਸੇ ਦਾ ਇਤਬਾਰ ਨਹੀਂ ਕਰ ਸਕਦੇ, ਪੰਜ ਪੈਸੇ ਦਾ ਵੀ ਕਦੋਂ ਅੰਦਰੋਂ ਬੇਈਮਾਨਾ ਫੁੱਟਿਆ ਹੋਵੇ ਕਿਸੇ ਦਾ ਕੋਈ ਭਰੋਸਾ ਨਹੀਂ ਹੈਗਾ। ਹੁਣ ਕਲਯੁੱਗ ਦਾ ਟਾਈਮ
ਹੁਣ ਤਾਂ ਕੋਈ ਆਪਦਾ ਨਹੀਂ ਰਿਹਾ ਹੈਗਾ।
ਨਾ, ਕੋਈ ਨਹੀਂ ਰਿਹਾ, ਨਾ ਕੋਈ ਆਪਦਾ ਕੋਈ ਨਹੀਂ ਹੈਗਾ।
ਹੂੰ।
ਹੈਂ, ਸਮੇਂ ਇਹੋ ਜਿਹਾ ਆਉਣਾ ਦੀ ਨਾ, ਇਹ ਦੇਖਣਾ ਦੀ ਆਪਾਂ ਨੇ ਦੇਖ ਰਹੇ ਹਾਂ
ਹੁਣ ਤਾਂ ਬਾਪ ਨੂੰ ਪੁੱਤ ਮਾਰ ਦਿੰਦਾ, ਪੁੱਤ ਨੂੰ ਬਾਪ ਮਾਰ ਦਿੰਦਾ। ਹੁਣ ਤਾਂ ਆਹ ਕੁਛ ਚੱਲ ਰਿਹਾ ਦੁਨੀਆਂ ਤੇ।
ਜਿਹੜੇ ਪਹਿਲਾਂ ਭੈਣ ਭਾਈਆਂ ਨਾਲ ਪਿਆਰ ਤੇ ਅੱਜ ਕਿਸੇ ਕੋਲੇ ਵੀ ਨਹੀਂ ਹੈਗਾ।
ਨਾ ਹੈ ਨਹੀਂ।
ਹਾਂਜੀ।
ਹੁਣ ਤਾਂ ਵਿਰੋਧਤਾ ਹੋ ਗਈ ਅੰਦਰੋਂ ਅੰਦਰੀ,
ਗੱਲ
ਹੂੰ।
ਸਰੀਕਾ ਪੈਦਾ ਹੋ ਗਿਆ, ਕੁੜੱਤਣ ਪੈਦਾ ਹੋ ਗਈ ਵੀ ਮੈਂ ਉਹਦੇ
ਹੂੰ।
ਬਹੁਤ ਜ਼ਿਆਦੇ।
ਨਾਲੋਂ ਉਹ ਐਂ ਹੋ ਜੂ, ਉਹ ਐਂ ਕਰਨਾ ਕਰਾਉਣਾ, ਪਰਮਾਤਮਾ ਨੇ ਹੁੰਦਾ ਵੱਡਾ ਉਹਨੇ ਕਰਨਾ ਬੇਈਮਾਨੀ।
ਇੱਕ ਇੱਕ ਦੂਜੇ ਦੇ ਮਨ 'ਚ ਬੇਈਮਾਨੇ ਰਹਿੰਦੇ ਨੇ, ਇਹ ਨਾ ਵੱਧ ਜੇ ਕਿਤੇ ਗਾਹਾਂ ਮੈਂ ਹੀ ਵੱਧ।
ਹਾਂ,
ਹਾਂ, ਬਸ ਆਪਦਾ ਰਹਿੰਦਾ ਹਰੇਕ ਨੂੰ।
ਹਾਂ, ਆਪਦਾ ਰਹਿੰਦਾ ਹਰੇਕ ਨੂੰ, ਦੂਜੇ ਤੇ ਦੂਜਾ ਕੋਈ ਖੁਸ਼ੀ ਨਹੀਂ ਮਨਾਉਂਦਾ।
ਮੈਂ
ਅੱਜ ਟਾਈਮ ਹੀ ਇਹੋ ਜਿਹਾ ਵੀ ਹਾਂ ਇਹ ਵੀ
ਨਾ ਨਾ,
ਹੂੰ।
ਵਿਚਾਰਾ ਵੱਧ ਗਿਆ, ਹੁਣ ਕੋਈ ਗੱਲ ਨਹੀਂ।
ਵਧਾਉਣ ਵਾਲਾ
ਚਾਰ
ਹਾਂ।
ਪਰਮਾਤਮਾ ਹੈ।
ਉਹੀ ਗੱਲ ਹੈ ਕਿ ਰੋਟੀ ਖਾਣ ਲੱਗ ਗਿਆ ਦੋ ਟਾਈਮ ਦੀ।
ਹਾਂ ਹਾਂ,
ਨਾ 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 ਨਾ, ਉਹਨੂੰ ਤਾਂ ਐਂ ਕਹਿੰਦੇ ਨੇ।
ਹੋਰ ਹੋਰ, ਹਰੇਕ ਕਹਿੰਦਾ ਵੀ ਬਸ ਮੇਰੀ ਤਲੇ ਚੱਟਦਾ ਰਹੇ।
ਹਾਂ, ਹੋਰ ਇਹ ਤਾਂ ਸਾਲਾ ਭੁੱਖਾ ਹੀ ਮਰੇ, ਇਹ ਕਿਵੇਂ ਉੱਚਾ ਹੋ ਗਿਆ ਬਾਈ।
ਹਾਂ। ਹੋਰ ਹੋਰ, ਇਹ ਤਾਂ ਹੈਗਾ ਹੀ
ਹਾਂ।
ਨਾਲੇ ਕਈ ਗੱਲਾਂ ਹੋ ਗਈਆਂ ਊਂ ਵੀ, ਜੇ ਕੋਈ ਚਾਰ ਖੁੱਡ ਕਿਸੇ ਬੁੜਿਆਂ ਨੇ ਕੋਈ ਬੇਈਮਾਨੇ ਨਾਲ ਬਣਾ ਲਏ, ਉਹਦੇ ਲਾਤ ਦਾ ਪਰਿਵਾਰ ਦਾ ਅੰਦਰੋਂ ਅੰਦਰੀ ਬੇਈਮਾਨਾ ਹੋ ਗਿਆ ਵੀ ਇਹਨੂੰ ਸਾਰੀ ਉਮਰ ਦੱਬ ਕੇ ਰੱਖੋ, ਵੀ ਸਾਡੀ ਸੀਰੀ ਰਲਦਾ ਰਹੇ, ਇਹ ਸਾਡੇ ਤੱਕ ਇਹ ਸੀਮਤ ਰਹੇ।
ਹੈ। ਹਾਂ।
ਇਹ ਚੀਜ਼ਾਂ ਹੋ ਗਈਆਂ ਹੁਣ ਕਲਯੁੱਗ 'ਚ, ਹੁਣ ਪਹਿਲਾਂ ਵਾਲਾ ਸਮਾਂ ਨਹੀਂ ਰਿਹਾ।
ਹੂੰ।
ਦੋਸਤੋ, ਹਰੇਕ ਬੰਦੇ 'ਤੇ ਇਤਬਾਰ ਕਰਨਾ ਛੱਡ ਦਿਓ, ਹੁਣ ਬੇਈਮਾਨਾ ਹੁਣ ਵੀ ਜ਼ਿਆਦੇ ਹੈ।
ਹੂੰ।
ਹੋਰ ਹੋਰ।
ਕੋਈ ਨਹੀਂ ਹੈਗਾ ਕਿਸੇ ਦਾ, ਕੋਈ ਭੈਣ ਨਹੀਂ, ਕੋਈ ਭਾਈ ਨਹੀਂ, ਕੋਈ ਨਹੀਂ ਹੈਗਾ। ਸਗੇ ਮਾਂ ਬਾਪ ਵੀ ਛੱਡ ਦਿੰਦੇ ਨੇ ਸਾਥ ਮਾੜੇ ਸਮੇਂ 'ਚ।
ਹੂੰ।
ਤਾਂ ਹੀ ਤਾਂ ਹੁਣ ਕਹਿੰਦੇ ਹੁੰਦੇ ਨੇ, ਕਹਿੰਦੇ 2024 ਦਾ ਲੰਘ ਗਿਆ, ਕਹਿੰਦੇ ਜਾਂਦਾ ਜਾਂਦਾ ਸਭ ਨੂੰ ਸਿਖਾ ਗਿਆ
ਹੋਰ ਹੋਰ।
ਹਾਂ ਹਾਂ, ਬੇਈਮਾਨ
ਵੀ ਕਿਸੇ ਤੇ ਇਤਬਾਰ ਨਾ ਕਰੋ। ਅੱਜ ਕੱਲ੍ਹ ਦੁਨੀਆ ਬੇਈਮਾਨ ਹੈ, ਕਿਸੇ ਨੂੰ ਪੈਸਾ ਨਾ ਦਿਓ, ਕਿਸੇ ਤੇ
ਹਾਂ।
ਨਾ।
ਭਰੋਸਾ ਨਾ ਕਰੋ।
ਹੋਰ ਹੋਰ, ਇਹ ਤਾਂ ਹੈਗਾ ਹੀ ਆ ਜੀ।
ਹੂੰ।
ਜੇ ਨਹੀਂ ਦੇਵਾਂਗੇ ਜਦੀ ਅਗਲੇ ਦਾ ਮੂੰਹ ਮੋਟਾ।
ਮੋਟਾ ਪਿਛਲੇ ਦਿੱਤੇ ਹੋਏ ਵੀ ਬੇਕਾਰ।
ਜੇ ਹਾਂ ਪਿੱਛੇ।
ਪਿਛਲੇ ਵੀ ਨਹੀਂ ਮੁੜਦੇ, ਅਗਲੇ ਫੇਰ ਦੇ ਨੇ ਆਪਾਂ ਪੈਸੇ ਫਸ ਜਾਂਦੇ ਨੇ, ਨਾਲੇ ਰਿਸ਼ਤੇਦਾਰੀ ਖਤਮ ਹੁੰਦੀ ਹੈ, ਨਾਲੇ ਆਪਣਾ ਉਹੋ ਜਿਹਾ ਮੋਹ ਨਹੀਂ ਰਹਿੰਦਾ, ਉਹ
ਹਾਂ।
ਹੋਰ।
ਵੀ ਟੁੱਟ ਜਾਂਦਾ। ਅੱਜ ਕੱਲ੍ਹ ਬਾਈ ਕਿਸੇ 'ਤੇ ਕੋਈ ਵਿਸ਼ਵਾਸ ਨਾ ਕਰੋ ਮੇਰੇ ਵੀਰੋ, ਬਹੁਤ ਦੁਨੀਆ ਠੱਗੀ ਦਾ ਜਾਲ ਹੋ ਰਹੀ ਹੈ, ਠੱਗੀ ਮਾਰਦੀ ਆ, ਮਿੱਠੇ ਹੋ ਕੇ ਜ਼ਹਿਰ ਘੋਲਦੇ ਨੇ ਜਮੀ।
ਹੂੰ।
ਫਿਰ ਅੱਗੇ ਕਹਿ ਤਾਂ ਦਿੰਦੇ ਤੇ ਜੇ ਕਹਿੰਦਾ ਜ਼ਿਆਦਾ ਪਿਆਰ ਹੈ ਤਾਂ ਪੈਸੇ ਦੇ ਕੇ ਦੇਖ ਲੈ।
ਹੂੰ। ਹਾਂ,
ਹਾਂ, ਇਹ ਤਾਂ ਹੈਗਾ।
ਹੈਂ, ਫੇਰ
ਨਹੀਂ ਕਹਿ ਦਿੰਦੇ ਨੇ ਅੱਧ ਪਾ ਕੇ ਦੇਖ ਲਾ।
ਅੱਧ ਪਾ ਕੇ ਦੇਖ ਲੈ।
ਪਤਾ ਲੱਗ ਜਾਂਦਾ।
ਹਾਂ, ਸੀਰ ਸਿਆਪਾ ਕਹਿੰਦਾ ਜਦੋਂ ਕਰ ਲੈ ਕਲਾਪਾ, ਸੀਰ ਦਾ ਵੀ ਸਿਆਪਾ ਹੁੰਦਾ।
ਹਾਂ।
ਹੁਣ ਤਾਂ ਜਮੀ ਸਿਰੇ ਕੰਮ ਲੱਗ ਰਿਹਾ, ਹੁਣ ਤਾਂ ਸੀਰ ਸਿਆਪੇ ਵਾਲਾ ਵੀ ਨਹੀਂ ਕੰਮ ਸਾਂਝਾ ਰਿਹਾ ਭਾਈ, ਹੁਣ ਤਾਂ ਕੰਮ ਖਤਮ ਹੋ ਗਿਆ।
ਹੁਣ ਤਾਂ ਜੇ ਕੰਮ ਵੀ ਕਰਨਾ, ਆਪਦਾ ਦਿਹਾੜੀਆ ਲਾਓ, ਆਪਦੇ ਘਰੇ ਬੰਦਾ ਰੱਖੋ ਪੈਸੇ ਤੇ ਦਿਹਾੜੀ ਤੇ, ਉਹਦੇ ਤੋਂ ਕੰਮ ਕਰਾ ਲਓ। ਹੁਣ ਕੋਈ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਸਤਯੁਗ ਵਾਲਾ, ਹੁਣ ਤਾਂ ਕਲਯੁਗ ਆ, ਜਮੀ ਭੈੜਾ ਸਮਾਂ ਹੈ।
ਹੂੰ।
ਅੱਜ ਲਿਖ ਲਓ ਚਾਹੇ ਕੱਲ੍ਹ ਲਿਖ ਲਓ, ਠੀਕ ਹੈ।
ਹੁਣ ਜਿਵੇਂ ਬਾਬੇ ਵਰਗੇ ਨੇ ਹਲੇ ਉਹ ਤਾਂ ਫੇਰ ਵੀ ਕਰ ਜਾਂਦੇ ਨੇ ਹਨਾ।
ਹੂੰ।
ਜਿਹੜੇ ਹੁਣ ਗਾਹਾਂ ਵਾਲੇ ਆ ਰਹੇ ਨੇ ਉਹ ਤਾਂ ਚੁੰਡੀ ਨੀ ਵੜਾਉਂਦੇ ਹੈਗੇ।
ਨਾ ਨਾ, ਚੁੰਡੀ ਕੀ, ਅਸੀਂ ਨੇ ਘਰ ਪਾਇਆ, ਸਾਡੇ ਕਿਸੇ ਨੇ ਇੱਕ ਦਿਨ ਵੀ ਨਹੀਂ ਲਵਾਇਆ।
ਹੂੰ। ਫੇਰ ਬਾਬਾ ਭਾਵੇਂ ਕਿੰਨੀਆਂ ਕਿੰਨੀਆਂ ਬੀੜੀਆਂ ਕਰਕੇ ਆਇਆ ਹੁਣ।
ਅਸੀਂ ਆਪ ਦਾ ਘਰ, ਹਾਂ, ਬਾਬੇ ਨੇ ਬਥੇਰਾ ਕਰਾਏ ਨੇ। ਹਾਂ, ਬਥੇਰਾ ਬਾਬੇ ਨੇ ਬਥੇਰਾ ਕੰਮ ਕਰਿਆ, ਤੇਰਾ ਮੇਰਾ ਅੰਤ ਨਹੀਂ ਛੱਡਿਆ।
ਫੇ ਫੇਰ ਆਪਦੇ ਵਾਰੀ ਕੋਈ ਖੜਿਆ ਵੀ ਨੀ।
ਹਾਂ, ਆਪਦੇ ਵਾਰੀ ਤਾਂ ਕਿਸੇ ਨੇ ਇੱਟ ਵੀ ਨਹੀਂ ਚਕਾਈ।
ਆਪਦੇ ਬਾਰੇ ਨਹੀਂ ਕੋਈ ਨਹੀਂ ਕਰਾਦਾ ਹੈਗਾ ਇਹ ਤਾਂ।
ਹਾਂ।
ਮੈਂ ਬਥੇਰਾ ਘੱਟਾ ਢੋਇਆ, ਮੇਰੀ 45 46 ਸਾਲ ਦੀ ਉਮਰ ਹੋ ਰਹੀ ਹੈ, ਮੈਂ ਬਥੇਰਾ ਕੰਮ ਕਰਾਇਆ। ਜਦ ਆਪ ਨੂੰ ਲੋੜ ਹੁੰਦੀ ਆ ਉਦੋਂ ਨੂੰ ਪਾਸਾ ਪਲਟ ਜਾਂਦੇ ਨੇ, ਸਾਨੂੰ ਟਾਈਮ ਨਹੀਂ ਹੈਗਾ ਜੀ, ਅਸੀਂ
ਹੋਰ ਹੋਰ।
ਬਸ ਗਾਹਾਂ ਨੂੰ ਸਿਆਣੇ ਹੋ ਜਾਂਦੇ ਨੇ ਫਿਰ।
ਬਿਮਾਰ ਹੋ ਗਏ ਜੀ, ਅਸੀਂ ਫਲਾਣਾ, ਹਾਂ, ਗਾਹਾਂ ਨੂੰ ਸਿਆਣੇ ਹੋ ਜਾਂਦੇ।
ਕਾਹਨੂੰ ਹੋਇਆ ਜਾਂਦਾ ਬੇਬੇ, ਜਿਹੜੇ ਆ ਨਰਮ ਦਿਲ ਦੇ ਬੰਦੇ ਹੁੰਦੇ ਨੇ ਉਹਨਾਂ ਤੋਂ ਕਦੇ ਨੀ ਹੋਇਆ ਜਾਂਦਾ, ਜੈ ਵੱਡਾ ਚਾਹੇ ਕੋਈ ਜਿੰਨਾ ਮਰਜ਼ੀ ਵੱਢੀ ਜਾਵੇ, ਫੇਰ ਵੀ ਐਂ ਸੋਚ ਲੈਂਦੇ ਵੀ ਚੱਲ ਕੋਈ ਨਾ, ਅਗਲਾ ਨੀਵਾਂ ਹੋ ਕੇ ਆਇਆ।
ਹਾਂ, ਚੱਲ ਕੋਈ ਨਾ, ਮਾਰਦੀ ਐ।
ਚੱਲ ਕੋਈ ਨਾ ਤਾਂ ਆਪਾਂ ਨੂੰ ਮਾਰ ਦਿੰਦੀ ਆ, ਚੱਲ ਕੋਈ ਨਾ ਤਾਂ ਹੁਣ ਮੇਰੇ ਤੇ ਲਾ ਲਓ, ਮੈਂ ਚੱਲ ਕੋਈ ਨਹੀਂ ਪਿੱਛੇ ਕਹਿਤਾ,
ਚੱਲ ਐਂ ਕਹਦੇ ਵੀ ਅੰਤ ਭਲੇ ਦਾ ਭਲਾ, ਕੋਈ ਨਾ।
ਹੋਰ
ਇੰਨੇ ਸਾਲ ਘਾਟਾ
ਹਾਂ,
ਬਸ ਐਂ ਸੋਚ
ਖਾ ਲਿਆ।
ਚਾਹੇ ਕਿਸੇ ਦਾ ਕਰਤਾ ਚਾਹੇ ਨਾ ਕਰਤਾ, ਰੱਬ ਉਹਨਾਂ ਦਾ ਭਲਾ ਹੀ ਕਰੇ।
ਲੈਂਦੇ। ਹਾਂ, ਆਈ ਕਹਿੰਦੇ ਆ ਜੀ ਆਪਾਂ ਤਾਂ ਵੀ ਚੱਲ ਕਦੇ ਮਾੜਾ ਨਾ ਕਰਾਈ ਕਿ ਨਹੀਂ, ਆਪਣਾ ਭਾਵੇਂ ਕੋਈ ਲੱਖ ਕਰ ਜੇ, ਕਿਸੇ ਨੂੰ ਉਹ ਨੀ ਕਰਦੇ।
ਹਾਂ, ਸੱਚੇ ਪਾਤਸ਼ਾਹ। ਨਾ ਨਾ, ਬਸ ਮਾੜਾ ਨਾ ਕਰਾਈ। ਹਾਂ।
ਮਾੜਾ ਕਰਨ ਵਾਲੇ ਤਾਂ ਭਾਈ ਮਾੜਾ ਪਹਿਲਾਂ ਹੀ ਬੰਨੀ ਬੈਠੇ ਹੁੰਦੇ ਨੇ, ਉਹ ਨਹੀਂ ਦੇਖਦੇ ਨਾ ਉਹਨਾਂ ਪੱਲੇ ਸ਼ਰਮ ਹੈ, ਨਾ ਉਹਨਾਂ ਲਵੇ ਹੇਤ ਹੈ, ਨਾ ਦੀਨ ਹੈ, ਨਾ ਧਰਮ ਹੈ, ਕੁਛ ਨਹੀਂ ਹੈਗਾ।
ਹੋਰ। ਹੂੰ।
ਮਾੜਾ ਕਰਨਾ ਜਿਹਨੇ, ਉਹਨੇ ਮਾੜਾ ਅੱਜ ਵੀ ਕਰਨਾ, ਮਾੜਾ 2 ਘੰਟਿਆਂ ਨੂੰ ਵੀ, ਮਾੜਾ ਕੱਲ੍ਹ ਨੂੰ ਵੀ, ਉਹਨੇ ਮਾੜਾ ਕਰਨਾ ਹੀ ਕਰਨਾ।
ਹਾਂ, ਉਹ ਤਾਂ ਉਹਦੇ ਮਨ ਚ ਸੋਚੀ ਹੋਇਆ ਹੁੰਦਾ ਨੇ।
ਕਿੰਨੀ ਕਹਿ ਦੋ ਉਹਨੂੰ ਸੱਚਾਈ ਦੀ ਗੱਲ, ਉਹਦੀ ਲਵੇ ਸ਼ਰਮ ਹੈ ਨਹੀਂ, ਉਹ ਤਾਂ ਮਿੱਟੀ ਖਰੋਲਣ ਲੱਗ ਜਾਂਦਾ ਡੱਕੇ ਨਾਲ ਨੀਵੀਂ ਪਾ ਕੇ। ਉਹਦੇ ਪੱਲੇ ਕੁਛ ਨਹੀਂ ਹੈਗਾ, ਨਾ ਉਹਨੇ ਬੋਲਣਾ, ਨਾ ਗੂੰਗੀ ਦਾ ਗੁੜ ਖਾ ਲੈਣਾ, ਬਸ ਉਹਨੂੰ ਕੁਛ ਮਰਜ਼ੀ ਕਹੀ ਜਾਓ, ਉਹਨੇ ਮਾੜਾ ਕਰਨੀ ਕਰ। ਅੱਜ ਸਮਾਂ ਇਹੋ ਜਿਹਾ ਬਾਈ, ਭਲੇ ਮਾਨਸੀ ਦਾ ਕੋਈ ਟਾਈਮ ਨਹੀਂ ਹੈਗਾ, ਕੋਈ ਯੁੱਗ ਨਹੀਂ ਹੈਗਾ।
ਹੂੰ। ਹੂੰ, ਗੱਲ ਸਹੀ ਆ। ਕੱਢ ਦੀ ਪੜਾਸ।
ਹੋਰ
ਹੌਲੇ ਹੋ ਗਏ।
ਹੂੰ।
ਕਰਤੇ 2024 ਚ ਜਮੀ ਫੁੱਲ ਮਾਰ ਕੇ।
ਪੜਾਸ ਤਾਂ ਕੱਢਣੀ ਪੈਂਦੀ ਆ ਭਾਈ, ਹੁਣ ਜਿਹਦੇ ਨਾਲ ਬਣੀ ਹੁੰਦੀ ਆ ਉਹ ਸਾਰੀਆਂ ਠੋਕਰਾਂ ਖਾਧੀਆਂ ਹੋਈਆਂ ਨੇ, ਮੇਰੇ ਸਾਰੇ ਮਾੜੇ ਦਿਨ ਕੱਟੇ ਨੇ। ਹੁਣ 5-7 ਸਾਲ ਮੈਂ ਜਮੇ ਗਰੀਬੀ ਦੇ ਦਿਨ ਕੱਟੇ, ਮਾੜੇ ਦਿਨਾਂ ਦੀਆਂ ਠੋਕਰਾਂ।
ਹੂੰ।
ਹੁਣ ਜਿਹੜਾ ਕੁਛ ਮੈਂ ਕਹਿੰਦਾ ਸੀ ਵੀ ਇਹ ਵੀ ਬੰਦਾ ਮੇਰਾ ਵਿਸ਼ਵਾਸ ਹੁੰਦਾ ਸੀ, ਉਹ ਵੀ ਮੈਨੂੰ ਧੋਖਾ ਦੇ ਗਿਆ। ਹੈਂ, ਸਾਰੀ ਦੁਨੀਆ ਹਾਂ ਮਾੜੇ ਸਮੇਂ 'ਚ ਕਿਸੇ ਨੇ ਐ ਨਹੀਂ ਕਹਿੰਦਾ ਕੋਈ ਵੀ ਚੱਲ ਉਧਾਰੀ ਲੈ ਜਾ ਪੈਸੇ ਮੋੜ ਦੀ, ਐਡਾ ਤਾਂ ਕੋਈ ਲੈਣ ਵਾਲਾ ਵੀ ਨਹੀਂ ਬੇਈਮਾਨ ਹੁੰਦਾ, ਸੌਆਂ 'ਚ ਇੱਕ ਨੱਦੀ ਹੋਊਗਾ।
ਸਾਰੀ ਦਿੰਦੇ ਨੇ ਭਰਾਵਾ, ਕੋਈ ਨੀ ਖੜਦਾ ਚੰਗੇ ਟਾਈਮ 'ਚ ਤਾਂ ਹਰੇਕ ਲਵੇ ਲੱਗ ਜਾਂਦਾ ਵੀ ਲਵੇ ਲੱਗਾਂਗੇ ਕੁਛ ਮਿਲੂਗਾ। ਹੂੰ।
ਨਹੀਂ ਅਗਲਾ ਕਹਿੰਦਾ ਮੈਂ ਪੈਸਾ ਲੈਤਾ ਹੋਇਆ ਬਈ, ਨੂਣ ਪਾਣੀ ਖਾ ਕੇ ਹਰਾਮ ਨਹੀਂ ਕਰ, ਠੀਕ ਹੈ ਨਾ।
ਹਾਂ।
ਪਰ ਅੱਜ ਕੱਲ੍ਹ ਹੈ ਨਹੀਂ ਮਾੜੇ ਸਮੇਂ 'ਚ।
ਆਹ ਦੇਖ ਲੈ ਹੁਣ ਸੀਬੋ ਬੇਬੇ ਦੀ ਗੱਲ ਸੁਣਾਉਣੀ ਆ ਤੇ ਪਹਿਲਾਂ ਤਾਂ ਕਹਿੰਦੇ ਤੇ ਕੌਣ ਸੀਬੋ, ਕਿਹੜੀ ਸੀਬੋ, ਹੁਣ ਸੀਬੋ ਦੀ ਚੜਾਈ, ਹੁਣ ਕਹਿੰਦੇ ਸਾਡੇ ਵਾਲੀ ਸੀਬੋ। ਕਿਉਂ ਬੇਬੇ, ਕਿਹਾ ਤੀ ਨਾ ਬੰਦੇ ਨੇ।
ਹਾਂ, ਹੁਣ ਸਾਡੇ ਵਾਲੀ।
ਨਾ ਹੁਣ ਸਾਡੇ ਵਾਲੀ ਸੀਬੋ ਹੋ ਗਈ, ਪਹਿਲਾਂ ਕਹਿੰਦੀ ਸੀ ਅਸੀਂ ਜਾਣਦੇ ਨਹੀਂ ਸੀਬੋ ਨੂੰ, ਸਾਡੇ
ਹੂੰ।
ਹਾਂ।
ਪਿੰਡ ਦੀ ਹੈ ਹੀ ਨਹੀਂ ਨਾ।
ਹਾਂ।
ਲੋਕਾਂ ਨੇ ਉਹੀ ਗੱਲ ਕਹਾਵਤ ਹੋ ਗਈ ਨਾ।
ਜਦੋਂ ਕਿਸੇ ਬੰਦੇ ਨੇ ਕਿਹਾ ਤਾਂ ਹੈਰਾਨੀ ਹੋਈ।
ਹਾਂ, ਉਹ ਤਾਂ ਕਹਾਵਤ ਹੋ ਗਈ ਨਾ, ਕਹਿੰਦਾ ਜੀ ਅੱਜ ਦੋ ਬੇਬੇ 2 ਰੁਪਈਆਂ ਦਾ ਕੰਮ ਕਰਨ ਲੱਗੀ, ਅੱਜ ਸੀਬੋ ਸਾਹਿਬ ਬਣ ਗਈ।
ਹਾਂ। ਹੂੰ।
ਜਦ ਨਾ ਕੰਮ ਦੀ ਫਿਰ ਸੀਬੋ ਤੋਂ ਅਸੀਂ ਕੀ ਲੈਣਾ ਸੀ।
ਹਾਂ। ਫੇਰ ਐਂ ਵੀ ਕਿਤੇ ਸੀਬੋ ਕੁਛ ਮੰਗ ਨਾ ਲਵੇ
ਹਾਂ
ਹਾਂ।
ਕਿ ਨਹੀਂ। ਹੁਣ ਆਇਆ ਵੀ ਇਹਦੇ ਨਾਲ ਜੁੜ ਕੇ ਆਪਾਂ ਵੱਡੇ ਹੋ ਜਾਂਗੇ।
ਇਹ ਕਹਾਵਤ ਹਾਂ, ਚਲੋ ਪਰਮਾਤਮਾ
ਨਾ ਚੱਲਦਾ ਮਿੱਤਰਾਂ ਦਾ ਕਹਿੰਦੇ।
ਦੇਖੋ, ਸਦੋ ਸਦੀ ਗਰੀਬੀ
ਹੁਣ ਮਿੱਤਰਾਂ ਦਾ ਨਾਂ ਚੱਲ ਕਹਿੰਦੇ, ਜਿੱਥੋਂ ਮਰਜ਼ੀ ਬੰਗਾਂ ਚੜਵਾ ਲਈ।
ਉਹ ਤਾਂ ਠੀਕ ਹੈ, ਸੀਬੋ ਆ ਬੇਬੇ ਬੈਠੀ ਆ ਮੇਰੇ ਲਵੇ। ਸਦੋ ਸਦੀ ਗਰੀਬੀ ਨਹੀਂ ਰਹਿੰਦੀ, ਸਦੋ ਸਦੀ ਅਮੀਰੀ ਨਹੀਂ ਰਹਿੰਦੀ, ਸਦੋ ਸਦੀ ਚੜਾਈਆਂ ਨਹੀਂ ਰਹਿੰਦੀਆਂ, ਸਦੋ ਸਦੀ ਦਲਿੱਦਰ ਨਹੀਂ ਰਹਿੰਦੇ।
ਚੱਲ ਬਾਈ ਰੂਪੇ।
ਸਦੋ ਖੁਸ਼ੀਆਂ ਆਉਣਗੀਆਂ 2025 ਚ, ਕਦੇ ਤਾਂ ਰੱਬ ਸੁਣਦੀ ਹੈ।
ਹੋਰ ਹੋਰ।
ਸਾਲ ਬਾਅਦ ਤਾਂ ਰੂੜੀ ਵੀ ਚੱਕੀ ਜਾਂਦੀ ਆ ਭਾਈ। ਚੰਗਾ ਭਾਈ, ਆਗਿਆ ਦਿਓ।
ਸਤਿ ਸ੍ਰੀ ਅਕਾਲ ਭਾਈ, ਜਾਓ।
ਚੱਕ ਤੀ ਰੂੜੀ ਤਾਂ।
ਤੈਂ ਤਾਂ ਫੰਡਾ ਫੰਡਾ ਸਾਫ਼ ਕਰਤਾ ਅੱਜ।
ਜਮਾ ਸੰਭਰਤੀ ਰੂੜੀ।
ਰਹੀਏ ਨਹੀਂ ਕੋਈ ਵੀ ਕੱਖ। ਕਿੱਥੇ ਲਾਉਂਦੀ ਆ? ਦੋ ਲਾ ਦਿੰਦੀ ਆ। ਕਿੱਥੇ? ਉਰੇ। ਕਾਹਤੋਂ?
ਕਿਵੇਂ ਲਾ ਦਿੰਦੀ ਆ?
ਕਿਵੇਂ ਕਿਵੇਂ ਧਰਦੀ ਆ? ਕਿਵੇਂ ਧਰਦੀ ਹੁੰਦੀ ਆ?
ਆਕੜਦੀ ਆ ਪੂਰੀ।
ਆ ਕੌਣ ਆ ਮੋਟੋ?
ਦੇਖੀ।
ਦੀਦੀ ਆ ਇਹ।
ਭਾਈ ਐਵੇਂ ਕਿੱਦਾਂ ਭਾਈ?
ਨੱਚ ਲੈ ਦੀਦੀ ਨਾਲ। ਉਹ ਦੇਖੋ ਸ਼ੇਰ ਬਣੀ ਫਿਰਦੀ। ਐਨੇ ਚ ਵਿਚਾਰੀ ਦੀ ਉਹਦੀ ਨਾੜ ਚੜ ਜੂਗੀ।
ਦੇਖ ਵੀ ਲੋਕੜ ਕਾਕੇ।
ਮਗਰ ਇੱਕ ਵਾਰ ਇੱਥੇ ਹੀ ਆ ਰਹੇ ਆਂਟੀ ਕੋ ਇੱਧਰ ਤੋਂ। ਰੁਕ ਮੜਾ ਗਾਹਾਂ ਨੂੰ ਆਇਆ ਤੂੰ, ਤੂੰ ਉੱਚੀ ਆ।
ਕਿਤੇ ਨਵੇਂ ਸਾਲ ਦਾ ਤੋਹਫਾ ਦੇ ਦੋ ਬੇਬੇ ਨੂੰ।
ਪਿੱਛੇ ਮਾੜਾ ਮਗਰ ਪਿੱਛੇ ਆਂਟੀ ਦੇ।
ਮੰਜੇ ਤੇ ਹੁੰਦਾ, ਮੰਜੇ ਤੇ ਹੁੰਦਾ।
ਉੱਚਾ ਜਾਊਗਾ ਨਹੀਂ ਤਾਂ।
ਗੋਡੇ ਲਾ ਲਾ, ਗੋਡੇ ਲਾ ਲਾ।
ਨਹੀਂ, ਬਹਿ ਬੈਠ ਇੱਥੇ ਬਹਿ।
ਪਹਿਲਾਂ ਤੁਸੀਂ ਬੈਠੋ ਬਾਈ, ਮੈਂ ਤਾਂ ਮਗਰੋਂ ਕਰਦਾ।
ਬਈ ਤੈਨੂੰ ਰੂਪਾ ਦਿੱਤਾ, ਰੂਪਾ ਕਰਕੇ ਖੜਾ ਕਰਤਾ।
ਰੂਪੇ ਦਾ ਐਕਸ਼ਨ ਤਾਂ ਕਰਾ ਦੋ।
ਤੂੰ ਥੱਲੇ ਨਾ ਬੈਠਾ।
ਉਹ ਜਾਊਗਾ।
ਗੋਡੇ ਲਾ ਕੇ।
ਥੱਲੇ ਖੜਾ ਕਰ।
ਐ ਕਹਿੰਦਾ।
ਥੱਲੇ ਖੜੇ, ਥੱਲੇ ਥੱਲੇ ਖੜੇ।
ਗੋਡੇ ਜੇ ਲਾ ਕੇ।
ਨਾ, ਮਗਰੇ ਖੜ ਜੂ।
ਰਹਿਣ ਦੇ, ਤੂੰ ਤਾਂ ਐਂ ਸ਼ਗਨ ਵਾਲੇ ਵਾਂਗੂ ਠੀਕ ਆ ਤਾਂ।
ਬਸ ਇਹ ਠੀਕ।
ਹੱਥ ਕਰ ਲਾ ਕਰ, ਕਰਦੇ ਕਰਦੇ ਕੰਮ ਬੁੜੀ ਦਾ।
ਚੱਲ ਮੜਾ ਸੀ ਇੱਧਰ ਇੱਕ ਵਾਰੀ। ਹਾਏ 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 ਹਾਏ। ਪਿੱਛੇ ਆਉਣਾ ਜਿਹੜੀ ਤੂੰ ਪਿੱਛੇ ਇੱਧਰ ਹੋ।
ਅੱਜ ਨਹੀਂ ਛੱਡਦੀ ਕਹਿ ਬੁੜੀਏ। ਨਵੇਂ ਸਾਲ ਤੇ ਸਾਰਾ ਖੂਨ ਪੀ ਜਾਊਂ।
ਓਕੇ ਜੀ।
ਕੱਪੜੇ ਬਦਲ ਲਾ।
ਐ ਐ ਭੱਜਦੀਆਂ ਨੇ ਜਿਵੇਂ ਜੇਲ੍ਹ ਚੋਂ ਨਿਕਲੀਆਂ ਹੁੰਦੀਆਂ ਨੇ। ਹੋਰ ਨੀ ਕੁੜੀਏ, ਉਹ ਛੱਡ ਗਈ ਤੇਰੀ ਦਾਦੀ ਤਾਂ ਤੈਨੂੰ ਉਰੀ।
ਆਪਾਂ ਚਿੜੀਆਂ ਦੇਖੀਆਂ ਬਾਹਰ, ਚਿੜੀਆਂ। ਆ ਚਿੜੀਆਂ ਦੇਖੀਆਂ, ਚਿੜੀਆਂ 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 ਚਿੜੀਆਂ।
ਅੰਦਰ ਆ ਪੁੱਤ, ਅੰਦਰ ਆ, ਬਿਮਾਰ ਹੋ ਰਹੀ ਹੈ।
ਚਿੱਲੀਆਂ ਕਿੱਥੇ ਦੀਆਂ ਜਾਂਦੀਆਂ? ਤੋਤੇ, ਤੋਤੇ।
I hope ਤੁਹਾਨੂੰ ਆਪਣਾ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ। ਤੇ ਹੁਣ ਵਾਰੀ ਹੈ ਕਮੈਂਟਾਂ ਦੀ, ਕਿਉਂਕਿ ਕਾਫੀ ਦਿਨ ਹੋ ਗਏ ਤੇ ਆਪਾਂ ਨੇ ਵੀਡੀਓ ਦੇ ਵਿੱਚ ਕਮੈਂਟ ਨਹੀਂ ਬੋਲੇ ਹੈਗੇ। ਤੇ ਉਹਨਾਂ ਦੇ ਨਾਮ ਹੈਗੇ ਨੇ ਜੀ, ਪਹਿਲਾ ਨਾਮ ਹੈਗਾ ਪਰਮਜੀਤ ਕੌਰ, ਬਲਵੰਤ ਸਿੰਘ ਸੇਖੋਂ USA ਤੋਂ ਜੀ, ਕੁਲਵੰਤ ਸਿੰਘ, ਮੁਹੰਮਦ ਅਫਜ਼ਲ ਜਰਮਨੀ ਤੋਂ ਤੇ ਮੁਹੰਮਦ ਤਾਰਿਕ ਕਾਲੋ ਜੱਟ ਪਾਕਿਸਤਾਨ ਤੋਂ ਜੀ, ਡਾਕਟਰ ਚਰਨਜੀਤ ਕੌਰ ਗਿੱਲ, ਅਮਿਤ ਅਛਰਾ, ਗੁਰਪ੍ਰੀਤ ਸਿੰਘ ਗੁੱਜਰਾਂ, ਪਰਨੀਤ ਕੌਰ ਘੁਮਾਣ, ਬਲਦੇਵ ਸਿੰਘ ਰਸੀਦਾਂ ਤੋਂ ਨੇ ਜੀ, ਗਗਨ ਢੀਂਡਸਾ, ਜਸਬੀਰ ਬੱਬੂ, ਸੋਹਣ ਸਿੰਘ, ਰਵੀ ਸਿੰਘ, ਅਸੀਫ ਅਲੀ ਵਿੱਕੀ ਪਾਕਿਸਤਾਨ ਤੋਂ ਜੀ, ਨਸੀਬ ਕੌਰ, ਨਵਜੋਤ ਵਾਲ ਕੈਨੇਡਾ ਤੋਂ, ਸਤਪਾਲ ਸ਼ਰਮਾ ਸੰਗਰੂਰ ਤੋਂ, ਮਨਜੀਤ ਕੌਰ, ਪਿੰਡ ਹੈਗਾ ਜੀ ਕੱਬਰ ਵੱਛਾ, ਕੱਬਰ ਵੱਛਾ, ਜ਼ਿਲ੍ਹਾ ਫਿਰੋਜ਼ਪੁਰ ਤੋਂ ਜੀ, ਹਰਪ੍ਰੀਤ ਕੌਰ ਸੋਨੀ ਉੱਪਲ, ਬਬਲੀ ਹੰਗਾ ਕੈਲਗਰੀ ਤੋਂ ਕੈਨੇਡਾ ਜੀ, ਪ੍ਰਤਾਪ ਢਿੱਲੋਂ, ਰਣਜੀਤ ਸਿੰਘ, ਜਸਵਿੰਦਰ ਕੌਰ ਕੋਕਰੀ ਕਲਾਂ ਤੋਂ, ਸੰਦੀਪ ਕੌਰ, ਸਤਿਗੁਰ ਸਿੰਘ, ਰਾਜਵਿੰਦਰ ਕੌਰ ਯੂਕੇ ਤੋਂ, ਕਮਲ ਬਾਦਸ਼ਾਹ, ਭਵਜੋਤ, ਸਰਬਜੀਤ ਕੌਰ, ਗੁਰਚਰਨ ਸਿੰਘ, ਨਿਰਮਲ ਢਿੱਲੋਂ, ਮਨਪ੍ਰੀਤ ਚਹਿਲ, ਮਲਕੀਤ ਸਿੰਘ, ਕਿਰਨਪਾਲ ਕੌਰ, ਕਰਨ ਗੁਰ, ਕਮਲਜੀਤ ਔਲਖ, ਮਨਜੀਤ ਸਿੰਘ ਦੋਹਾ ਕਤਰ ਤੇ ਸਬਨੂਰ ਸਰੋਹ, ਮੱਲ ਸਿੰਘ ਮਾਨ ਕੈਨੇਡਾ ਤੋਂ, ਅਮਨ ਧੀਮਾਨ, ਅੰਮ੍ਰਿਤ ਵਿਰਕ, ਹਰਬੰਸ, ਹਰਪ੍ਰੀਤ ਕੌਰ ਵੇਟ ਲੋਸ ਜਾਖਲ ਤੋਂ ਜੀ, ਗੁਰਪ੍ਰੀਤ ਕੌਰ, ਕੁਲਦੀਪ ਕੌਰ, ਜੋਨੀ ਕੰਬੋਜ, ਪੁਸ਼ਪਿੰਦਰ ਮਹਿਰਾ, ਸੁਰਿੰਦਰ ਕੌਰ, ਗੁਰਜਿੰਦਰ ਸਿੰਘ, ਬਿੰਦਰ ਸਿੰਘ, ਅਵੀ ਕੱਕੜ, ਰਵਿੰਦਰਜੀਤ ਕੌਰ, ਜਸਪਾਲ ਮਾਨ, ਗੁਰਮੁਖ ਗਿੱਲ, ਗੁਰਪ੍ਰੀਤ ਸਿੰਘ ਗਿੱਲ, ਪਿੰਡ ਵਿਧਾਤਾ, ਜ਼ਿਲ੍ਹਾ ਬਰਨਾਲਾ ਤੋਂ ਜੀ, ਪਵਿੱਤਰ ਸਿੰਘ, ਜਸਵਿੰਦਰ ਸਿੰਘ ਬਾਠ USA ਤੋਂ ਤੇ ਤਿਹਾਲ ਸਿੰਘ ਜਲਾਲਪੁਰ ਤੋਂ, ਜਗਰੂਪ ਸਿੰਘ, ਰਣਜੀਤ ਗਿੱਲ, ਰਮਨ ਰਾਣੀ ਤੇ ਬਚਿੱਤਰ ਸਿੰਘ ਆਸਟ੍ਰੇਲੀਆ ਤੋਂ, ਬਲਜੀਤ ਕੌਰ, ਜਸਵਿੰਦਰ ਸਿੰਘ ਕੋਕਰੀ ਕਲਾਂ ਤੋਂ ਜੀ, ਸੋਨੀ ਉੱਪਲ, ਅਮਿਤ ਅਛਰਾ, ਬਲਵੰਤ ਸਿੰਘ, ਨੀਲਮ ਸ਼ਰਮਾ। ਇਹ ਸਾਰੇ ਕਮੈਂਟ ਸੀ ਜਿਹੜੇ ਆਪਾਂ ਨੂੰ ਆਏ ਨੇ। ਸਾਰਿਆਂ ਦਾ ਬਹੁਤ ਸਾਰਾ thank you. ਤੇ ਸਾਰਿਆਂ ਨੇ ਹੈਪੀ ਨਿਊ ਇਅਰ ਵਿਸ਼ ਕੀਤਾ ਜੀ, ਸੋਨੂੰ ਵੀ ਹੈਪੀ ਨਿਊ ਇਅਰ ਇੱਕ ਵਾਰ ਫੇਰ, ਹੈ ਨਾ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰਹੋ ਤੁਸੀਂ ਸਾਰੇ ਜਣੇ ਜੀ। ਤੇ ਹੁਣ ਜੀ ਆਪਾਂ ਕਰਦੇ ਹਾਂ ਆਪਣੇ ਬਲੌਗ the and. ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।